ਪੂਰੇ ਵਿਸ਼ੇ ਦੇ ਜਾਣਕਾਰੀ ਦੇਣ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਹਰਿੰਦਰ ਸਿੰਘ ਜੀ, ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ ਵੀ ਆਖਰ ਕੀ ਉਹਨਾਂ ਕੋਲ ਅਪਡੇਟ ਹੈ। ਹਰਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਹਰਿੰਦਰ ਸਿੰਘ ਜੀ, ਕੀ ਅਪਡੇਟ ਹੈ ਅੱਜ ਮਜੀਠੀਆ ਮਾਮਲੇ 'ਚ?
ਮਜੀਠੀਆ ਮਾਮਲੇ 'ਚ ਜੀ ਦੇਖੋ, ਅੱਜ ਇੱਕ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਈ ਗਈ ਸੀ।
ਜੀ।
ਤੇ ਦੂਜੀ ਗੱਲ ਇਹ ਹੈ ਵੀ ਉਹਨਾਂ ਦਾ ਜਿਹੜਾ ਜੁਡੀਸ਼ੀਅਲ ਰਿਮਾਂਡ ਹੈ ਉਹ 14 ਦਿਨਾਂ ਵਾਸਤੇ ਹੋਰ ਵਧਾਤਾ।
ਜੀ।
ਕਿਉਂਕਿ ਜਦੋਂ ਨਾ ਜੀ ਜਿੰਨਾ ਦੇਰ ਤੱਕ ਚਲਾਨ ਪੇਸ਼ ਨਹੀਂ ਹੁੰਦਾ ਉਨੀ ਦੇਰ ਤੱਕ ਇਹ ਇੱਕ ਸਿਸਟਮ ਹੈ ਵੀ 14-14 ਦਿਨਾਂ ਬਾਅਦ ਹੈ ਜਿਹੜਾ ਜੁਡੀਸ਼ੀਅਲ ਰਿਮਾਂਡ ਇਹਨੂੰ ਕਹਿੰਦੇ ਆ, ਇਹ ਵੱਧਦਾ ਜਾਂਦਾ।
ਜੀ ਜੀ ਜੀ।
ਦੂਜੀ ਗੱਲ ਇਹ ਹੁੰਦੀ ਹੈ ਵੀ ਜਦੋਂ ਇਹਨਾਂ ਦਾ ਹੁਣ ਮਜੀਠੀਆ ਸਾਹਿਬ ਦਾ ਚਲਾਨ ਤਾਂ ਪੇਸ਼ ਹੋ ਗਿਆ, ਗੱਲ ਕਰ ਇਹਨਾਂ ਦੇ ਹਲੇ ਚਲਾਨ ਦੀ ਜਿਹੜੀ ਕਾਪੀ ਹੈ ਉਹ ਮਜੀਠੀਆ ਸਾਹਿਬ ਦੇ ਜਿਹੜੇ ਵੀ ਕੌਂਸਲ ਵਕੀਲ ਨੇ ਉਹਨਾਂ ਨੂੰ ਮਿਲੀ ਨਹੀਂ ਹੈਗੀ।
ਜੀ।
ਇਸ ਕਰਕੇ ਇਹ ਤਰੀਕ ਪਾਈ ਗਈ ਹੈ, ਨਹੀਂ ਤਾਂ ਮਤਲਬ ਮਹੀਨੇ 'ਚ ਫਿਰ ਇੱਕ ਤਰੀਕ ਪੈਂਦੀ ਹੈ।
ਹਾਂਜੀ
ਜਿੰਨਾ ਚਿਰ ਚਲਾਨ ਪੇਸ਼ ਨਹੀਂ ਹੁੰਦਾ ਉਨੀ ਦੇਰ 14-14 ਦਿਨਾਂ ਬਾਅਦ ਮਹੀਨੇ 'ਚ 2 ਤਰੀਕਾਂ ਪੈਂਦੀਆਂ ਨੇ। ਜਦੋਂ ਚਲਾਨ ਪੇਸ਼ ਹੁੰਦਾ ਫਿਰ ਮਹੀਨੇ ਦੇ ਵਿੱਚ ਇੱਕ ਤਰੀਕ ਪੈਂਦੀ ਹੈ।
ਜੀ।
ਮਤਲਬ ਉਹੀ ਇੱਕ ਪ੍ਰੋਸੈਸ ਹੈ ਸਾਰੇ ਆਪਣੇ ਇੰਡੀਆ ਦੇ ਵਿੱਚ, ਜਿਹੜਾ ਉਹ ਮਜੀਠੀਆ ਸਾਹਿਬ ਤੇ ਵੀ ਉਹੀ ਮਤਲਬ ਉਸ ਤਰ੍ਹਾਂ ਫਾਲੋ ਕੀਤਾ ਜਾਊਗਾ। ਦੂਸਰੀ ਗੱਲ ਜਿਹੜੀ ਇਹਨਾਂ ਦਾ ਸੀਗਾ ਵੀ ਬੈਰਕ ਬਦਲਣ ਵਾਲਾ, ਇੱਕ ਬੈਰਕ ਬਦਲਣ ਵਾਲਾ ਉਹ 30 ਤਰੀਕ ਹੈ ਉਸਦੀ।
ਹਾਂਜੀ, ਜੀ।
ਉਸ ਦੀ 30 ਅਗਸਤ ਹੈ, ਤੇ ਜਿਹੜੀ ਇਹ ਮਤਲਬ 14 ਦਿਨ ਵਾਲੀ ਹੈ ਇਹ 6 ਸਤੰਬਰ ਦੀ ਪੈ ਗਈ। ਤੇ ਜਿਹੜਾ ਇਹਨਾਂ ਨੇ ਮਤਲਬ ਇੱਕ ਜਦੋਂ ਪਹਿਲੀਆਂ ਪਹਿਲੀਆਂ ਸੀਗਾ ਵੀ ਰਿਮਾਂਡ ਸੀ, ਪੁਲਿਸ ਰਿਮਾਂਡ, ਉਸ ਨੂੰ ਚੈਲੰਜ ਕੀਤਾ ਸੀ, ਉਹ ਹੁਣ ਰਿਮਾਂਡ ਵਾਲਾ ਸਮਾਂ ਹੋ ਗਿਆ, ਚਲਾਨ ਪੇਸ਼ ਹੋ ਗਿਆ, ਫਿਰ ਇਹਨਾਂ ਨੇ ਮਤਲਬ ਮਜੀਠੀਆ ਸਾਹਿਬ ਨੇ ਉਹ ਜਿਹੜਾ ਆਪਦਾ ਕੇਸ ਕੀਤਾ ਹੋਇਆ ਸੀ ਉਹ ਵਾਪਸ ਲੈ ਲਿਆ।
ਯਾਨੀ ਕਿ ਜਿੱਥੇ ਇਹਨਾਂ ਦੇ ਵਕੀਲ ਵੱਡੇ ਵੱਡੇ ਦਾਅਵੇ ਕਰ ਰਹੇ ਸੀ ਕਾਫੀ ਸਮਾਂ ਪਹਿਲਾਂ ਤਰੀਕਾ ਪੈਣ ਤੇ ਵੀ ਅਸੀਂ ਤਾਂ ਇਹਨਾਂ ਨੂੰ ਯਾਨੀ ਜਿਵੇਂ ਵਾਲ ਕੱਢਦੇ ਨੇ ਐਵੇਂ ਕੱਢ ਕੇ ਲੈ ਜਾਂਗੇ, ਜਿਵੇਂ ਦੁੱਧ ਚੋਂ ਵਾਲ ਕੱਢਿਆ ਜਾਂਦਾ ਐਵੇਂ ਕਹਿੰਦੇ ਕੋਰਟ ਚੋਂ ਕੱਢ ਕੇ ਲੈ ਜਾਂਗੇ, ਸਾਡੇ ਕੋਲ ਇੰਨੇ ਸਬੂਤ ਨੇ, ਪਰ ਉਹ ਸਬੂਤ ਕਿਤੇ ਦਿਖਾਈ ਦਿੰਦੇ ਨਜ਼ਰ ਨਹੀਂ ਆਏ।
ਦੇਖੋ ਜੀ, ਕਈ ਕੇਸ ਨੇ, ਮਤਲਬ ਜੇ ਇੱਕ ਜਿਹੜਾ ਪੁਲਿਸ ਨਾਲ ਮਿਸਬਿਹੇਵ ਕਰਨ ਦਾ ਉਹ ਕੇਸ ਹੈ, ਇੱਕ ਸਿਮ ਦਾ ਕੇਸ ਹੈ, ਇੱਕ ਅੱਧਾ ਪਟਿਆਲੇ ਹੋਰ ਹੈ, ਇੱਕ ਉਹ ਪਹਿਲਾਂ ਵਾਲਾ ਹੈਗਾ ਚੰਨੀ ਸਾਹਿਬ ਵਾਲਾ, ਤੇ ਹੁਣ ਇੱਕ ਇਹ ਹੈ।
ਜੀ।
ਕਈ ਕੇਸ ਹੋ ਗਏ ਜਿਹਦੇ ਵਿੱਚ ਮਤਲਬ ਦੇਖੋ ਵਕੀਲ ਸਾਹਿਬ ਹੁੰਦੇ ਨੇ ਜਿਹੜੇ ਇਹ ਕੱਢੀ ਜਾਂਦੇ ਨੇ, ਆਪਦੀਆਂ ਖੋਜਾਂ ਕਰਦੇ ਨੇ, ਕਿਉਂਕਿ ਇਹਨਾਂ ਨੇ ਬੰਗਲੌਰ ਤੋਂ ਇੱਕ ਵਕੀਲ ਸੀਗਾ, ਬਹੁਤ ਨਾਮੀ ਵਕੀਲ ਹੈ ਜਿਹੜਾ, ਉਹ ਮਤਲਬ ਕੇਸ ਨੂੰ ਹੈ ਜਿਹੜਾ ਆਨਲਾਈਨ ਹੁੰਦਾ ਇਹ ਵੀ ਔਨ ਰਿਕਾਰਡ, ਉਹ ਜੋ ਵੀ ਸਿਸਟਮ ਹੈ, ਜੋ ਪ੍ਰੂਫ ਹੁੰਦੇ ਨੇ ਉਹਨਾਂ ਨੂੰ ਔਨ ਰਿਕਾਰਡ ਕਰਾਤੇ ਉਹਨਾਂ ਨੇ। ਉਹ ਗਾਹਾਂ ਜਿਹੜੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਦੇਖਣਗੇ, ਉਹਨਾਂ ਦੇ ਮੁਤਾਬਕ ਹੀ ਕੇਸ ਹੈ ਜਿਹੜਾ ਅੱਗੇ ਚੱਲੂਗਾ, ਕਦੋਂ ਬੇਲ ਮਿਲਦੀ ਹੈ ਨਾ ਮਿਲਦੀ ਹੈ, ਕੀ ਗੱਲਬਾਤ ਹੈ। ਮਤਲਬ ਇਹ ਜਿਹੜੀਆਂ ਮਾਨਯੋਗ ਕੋਰਟਾਂ ਨੇ ਇਹ ਸਾਰਾ ਇਹਨਾਂ ਤੇ ਡਿਪੈਂਡ ਆ ਜਾਂਦਾ।
ਕਿਉਂਕਿ ਡਾਕਟਰ ਦੇਖੋ, ਇਹਦਾ ਮਤਲਬ ਇਹ ਤਾਂ ਤੈਅ ਹੁੰਦਾ ਹੈ ਵੀ ਜਿਹੜਾ ਬਿਕਰਮ ਮਜੀਠੀਆ ਤੇ ਉਹ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ ਅਦਾਲਤ ਵੱਲੋਂ, ਤਾਂ ਵਿਜੀਲੈਂਸ ਬਿਊਰੋ ਨੇ ਜਿਹੜੇ ਤੱਥ ਰੱਖੇ ਨੇ, ਜਿਹੜੇ ਵੀ ਉਹਨਾਂ ਦੇ ਤੱਥ ਰੱਖੇ ਨੇ, ਸਬੂਤ ਰੱਖੇ ਨੇ, ਉਹ ਉਹਨਾਂ ਕੋਲ ਪੁਖਤਾ ਨੇ। ਉਹਨਾਂ ਦੇ ਪੁਖਤਾ ਸਬੂਤਾਂ ਦੇ ਆਧਾਰ ਤੇ ਹੀ ਬਿਕਰਮ ਮਜੀਠੀਆ ਨੂੰ ਹਜੇ ਤੱਕ ਕੋਈ ਵੀ ਯਾਨੀ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ।
ਐ ਹੁੰਦਾ ਜੀ ਇਹ ਜਦੋਂ ਮਤਲਬ ਜਿਹੜੀਆਂ ਇਹ ਸੈਸ਼ਨ, ਮਾਨਯੋਗ ਸੈਸ਼ਨ ਕੋਰਟਾਂ ਹੁੰਦੀਆਂ ਨੇ, ਇਹ ਉੱਪਰ ਭੇਜ ਦਿੰਦੀਆਂ ਨੇ ਗੱਲ, ਮਤਲਬ ਵੀ ਜਿਹੜੀ ਪ੍ਰੂਫ ਅਗਲੇ ਨੇ ਦੇਣੇ ਨੇ, ਮੰਨਣੇ ਨੇ ਜਾਂ ਨਾ ਮੰਨਣੇ ਨੇ, ਪ੍ਰੂਫਾਂ ਦੇ ਆਧਾਰ ਤੇ ਹੀ ਕੋਈ ਨਾ ਕੋਈ ਮਤਲਬ ਜਿਹੜਾ ਬੇਲ ਦਾ ਸਾਧਨ ਬਣਦਾ ਹੁੰਦਾ, ਉਹ ਮਾਨਯੋਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਉੱਥੇ ਹੀ ਜਾਂਦੇ ਆ।
ਜੀ।
ਜਿਹੜੀਆਂ ਇਹ ਜ਼ਿਲ੍ਹਾ ਅਦਾਲਤਾਂ ਹੁੰਦੀਆਂ, ਇਹਨਾਂ ਦੇ ਵਿੱਚ ਮਤਲਬ ਜਿਹੜੇ ਵੱਡੇ ਹਾਈ ਪ੍ਰੋਫਾਈਲ ਹੁੰਦੇ ਨੇ, ਇਹਨਾਂ ਦੇ ਬੇਲ ਦੇ ਚਾਂਸ ਨੇ ਜਿਹੜੇ ਉਹ ਕਾਫੀ ਘੱਟ ਹੀ ਹੁੰਦੇ ਆ।
ਪਰ ਇਹਨਾਂ ਨੇ ਤਾਂ ਬੈਰਿਕ ਵੀ ਨਹੀਂ ਬਦਲੀ ਯਾਰ, ਇਹਨੇ ਵੀ ਦੇਖੋ ਨਾ।
ਦੇਖੋ ਜੀ, ਜਿਹੜੇ ਬੈਰਕ ਇਹ ਤਾਂ ਹੁਣ ਠੀਕ ਹੈ ਵੀ ਹਾਈ ਪ੍ਰੋਫਾਈਲ ਕੇਸ ਹੈਗਾ, ਸਰਕਾਰ ਬਨਾਮ ਹੈ ਨਾ ਮਜੀਠੀਆ, ਇਹ ਤਾਂ ਇਹ ਬਣਿਆ ਹੋਇਆ ਹੈ। ਮਤਲਬ ਜਿਹੜਾ ਉਹ ਬੈਰਕਾਂ ਬਦਲਣ ਦਾ ਜਾਂ ਕੋਈ ਕਮਰੇ ਬਦਲਣ ਦਾ ਜਾਂ ਕੋਈ ਚੱਕੀ ਲੈਣ ਦਾ, ਉਹ ਤਾਂ ਉੱਥੇ ਜਿਹੜੇ ਚੱਕਰ ਹੌਲਦਾਰ ਹੁੰਦੇ ਨੇ ਉਹਨਾਂ ਤੱਕ ਹੀ ਇਹ ਸਾਰਾ ਕੰਮ ਹੋ ਜਾਂਦਾ। ਤਾਂ ਥੋੜ੍ਹਾ ਜਿਹਾ ਜਦੋਂ ਜ਼ਿਆਦਾ ਹਾਈ ਪ੍ਰੋਫਾਈਲ ਹੈ ਨਾ, ਜ਼ਿਆਦਾ ਮਤਲਬ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਵੀ ਪੂਰਾ ਧਿਆਨ ਹੈ ਇੱਧਰ ਤੇ ਸਰਕਾਰ ਦਾ ਵੀ ਪੂਰਾ ਧਿਆਨ ਹੈ, ਇਸ ਕਰਕੇ ਮਤਲਬ ਜਿਹੜਾ ਇਹ ਹੈ, ਇਹ ਆਪਾਂ ਕਹਿ ਦਈਏ ਵੀ ਗਰਾਰੀ ਫਸਣ ਵਾਲੀ ਗੱਲ ਹੋ ਜਾਂਦੀ ਹੈ ਨਾ, ਉਹ ਹੈ। ਵੈਸੇ ਤਾਂ ਮਤਲਬ ਕਿਉਂਕਿ 40-45 ਹਜ਼ਾਰ ਕੈਦੀ ਹੈ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਇਹ ਸਾਰਾ ਸਿਸਟਮ ਚੱਲਦਾ ਰਹਿੰਦਾ।
ਜੀ,
ਇਹ ਤਾਂ ਜ਼ਿਆਦਾ ਹਾਈ ਪ੍ਰੋਫਾਈਲ ਹੋਣ ਦੇ ਕਾਰਨ ਮਤਲਬ ਨਿੱਕੀ ਨਿੱਕੀ ਜਿਹੜੀ ਗੱਲ ਹੈ ਉਹ ਮਾਨਯੋਗ ਕੋਰਟਾਂ, ਵੱਡੀਆਂ ਕੋਰਟਾਂ ਤੱਕ ਜਾਂਦੀ ਹੈ, ਨਹੀਂ ਤਾਂ ਮਤਲਬ ਜੇਲ੍ਹ ਸੁਪਰਡੈਂਟ ਹੀ ਇਹਨਾਂ ਚੀਜ਼ਾਂ ਨੂੰ ਜਿਹੜਾ ਉਹ ਉੱਥੇ ਕਰ ਦਿੰਦੇ ਹੁੰਦੇ ਆ।
ਕਰ ਦਿੰਦੇ ਨੇ। ਪਰ ਬਿਕਰਮ ਮਜੀਠੀਆ ਨੂੰ ਆਣਾ ਪਿਆ ਅਦਾਲਤ ਦੇ ਵਿੱਚ, ਇਹ ਕੰਮ ਕਰਾਉਣ ਲਈ ਵੀ ਨਹੀਂ ਆ ਸਕੇ। ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਇਹਨਾਂ ਨੇ ਜਿਸ ਸਮੇਂ ਇਹਨੂੰ ਵਿਜੀਲੈਂਸ ਬਿਊਰੋ ਗ੍ਰਿਫਤ ਕਰਨ ਆਈ ਸੀ ਤਾਂ ਉਸ ਸਮੇਂ ਇਹ ਬਿਆਨਬਾਜ਼ੀ ਇਸ ਤਰ੍ਹਾਂ ਹੀ ਨਾ ਕਰਦੇ ਤਾਂ ਸ਼ਾਇਦ ਕੇਸ ਇਹਨਾਂ ਦੇ ਹੱਕ 'ਚ ਹੁੰਦਾ, ਕਿਉਂਕਿ ਉਹ ਬਿਆਨਬਾਜ਼ੀ ਵੀ ਕਿਤੇ ਨਾ ਕਿਤੇ ਇਹਨਾਂ ਦੇ ਖਿਲਾਫ ਦਿਖਾਈ ਦਿੱਤੀ ਹੈ।
ਦੇਖੋ ਜੀ, ਫਿਰ ਇਹ ਤਾਂ ਜਦੋਂ ਕੋਈ ਬੰਦੇ ਤੇ ਕੋਈ ਅਚਨਚੇਤ ਕੋਈ ਇਸ ਤਰ੍ਹਾਂ ਦਾ ਰੇਡ ਪੈਂਦੀ ਹੈ ਨਾ, ਉਦੋਂ ਬੰਦਾ ਇੱਕੋ ਦਮ ਡਿਪਰੈਸਡ ਜਿਹਾ ਹੋ ਜਾਂਦਾ, ਜਿਹਦੇ ਕਾਰਨ ਮਤਲਬ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਕਹਿ ਰਿਹਾ ਤੇ ਕੀ ਕਰ ਰਿਹਾ। ਉਹੀ ਗੱਲ ਇਹ ਹੁੰਦੀ ਹੈ, ਇਹ ਕੋਈ ਇਕੱਲਾ ਇਹ ਨਾਲ ਨਹੀਂ, ਹਰ ਇੱਕ ਨਾਲ ਹੀ ਇਸ ਤਰ੍ਹਾਂ ਹੁੰਦੀ ਹੈ, ਕਿਉਂਕਿ ਮਤਲਬ ਜਿਹੜੇ ਇਹ ਵੱਡੇ ਲੋਕ ਹੁੰਦੇ ਆ ਨਾ, ਇਹਨਾਂ ਦੇ ਇਸ ਤਰ੍ਹਾਂ ਦੇ ਜਿਹੜੇ ਹੁੰਦੇ ਨੇ ਉਹ ਘੱਟ ਹੁੰਦੇ ਨੇ ਰੇਡਾਂ ਵਗੈਰਾ ਤੇ ਗ੍ਰਿਫਤਾਰੀਆਂ। ਤਾਂ ਠੀਕ ਹੈ ਵੀ ਕੋਈ ਸਰਕਾਰ ਵਾਲਾ ਮਸਲਾ ਆ ਗਿਆ ਤੇ ਪੰਜਾਬ ਦੇ ਵਿੱਚ ਜ਼ਿਆਦਾ ਹਾਈਲਾਈਟ, ਪਹਿਲਾਂ ਵੀ ਕੁਛ ਪਿਛਲੀਆਂ ਚੋਣਾਂ ਤਾਂ ਮਤਲਬ ਇਸੇ ਦੇ ਨਾਂ ਤੇ ਹੀ ਲੜੀਆਂ ਗਈਆਂ ਨੇ, ਚਾਹੇ ਉਹ ਸੱਚਾ ਹੈ ਚਾਹੇ ਝੂਠਾ, ਉਹਦਾ ਦੇਖੋ ਫੈਸਲਾ ਦੇਣਾ ਤਾਂ ਮਾਨਯੋਗ ਕੋਰਟਾਂ ਦਾ ਕੰਮ ਹੈਗਾ। ਮਤਲਬ ਜਿਹੜੀਆਂ ਚੋਣਾਂ ਨੇ ਪਿਛਲੀਆਂ 2-3 ਚੋਣਾਂ ਵੇਲੇ ਦਾ ਉਹ ਉਦੋਂ ਦਾ ਮੇਨ ਮੁੱਦਾ ਸੀ ਜਿਹੜਾ ਇਹੀ ਬਣ ਰਿਹਾ ਸੀ। ਇਸੇ ਕਰਕੇ ਨਾ ਹੁਣ ਮੈਂ ਤੁਹਾਨੂੰ ਕੱਲ੍ਹ ਦੀ ਗੱਲ ਦੱਸਦਾ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਮਤਲਬ ਜਿਹੜੇ ਡਰੱਗ ਦੇ ਪਰਚੇ ਪਏ ਹੋਏ ਨੇ, ਇਹਨਾਂ ਦੇ ਉੱਤੇ ਸਪੈਸ਼ਲ ਉਹਨਾਂ ਨੇ ਇੱਕ ਹਦਾਇਤ ਜਾਰੀ ਕੀਤੀ ਹੈ ਤੇ ਜਿਹੜੇ ਉੱਥੇ ਸਰਕਾਰ ਦੇ ਆਪਣੇ Punjab and Haryana high court ਦੇ ਵਿੱਚ ਪੰਜਾਬ ਦੇ ਤੇ ਹਰਿਆਣਾ ਦੇ ਜਿਹੜੇ ਵੱਡੇ ਵਕੀਲ ਨੇ, ਡੀਏ ਵਗੈਰਾ, ਜਿਹੜੇ ਐਡਵੋਕੇਟ ਜਨਰਲ, ਉਹ ਉਹਨਾਂ ਨੂੰ ਸੱਦ ਕੇ ਬਕਾਇਦਾ ਕਹੇ ਵੀ ਜਿਹੜੇ ਮਤਲਬ ਇੰਨੀ ਗਿਣਤੀ ਦੇ ਵਿੱਚ ਕੇਸ ਪੈ ਰਹੇ ਨੇ, ਇਹਦੇ ਵਿੱਚ ਕੋਈ ਉਹ ਹੈ, ਜੇ ਕੋਈ ਕੇਸ ਮਤਲਬ ਗਲਤ ਪਾਇਆ ਗਿਆ ਤਾਂ ਉਹਦੀ ਜਿਹੜੀ ਸਜ਼ਾ ਜਾਂ ਉਹਦੇ ਮੁਤਾਬਕ ਉਹਦਾ ਜਿਹੜਾ ਇਹਨੇ ਵੀ ਕੇਸ ਪਾਇਆ ਉਹਦੇ ਉੱਤੇ ਕੋਈ ਸਟ੍ਰਿਕਟ ਐਕਸ਼ਨ ਵੀ ਲਿਆ ਜਾ ਸਕਦਾ ਹੈ। ਮਤਲਬ ਮਾਨਯੋਗ ਕੋਰਟਾਂ ਵੱਲੋਂ ਚੇਤਾਵਨੀ ਦਿੱਤੀ ਹੈ, ਜੇ ਵੀ ਤੁਸੀਂ ਨਾ ਕੀਤਾ ਇਹ ਤਾਂ ਹੋ ਸਕਦਾ ਫਿਰ ਇਦੋਂ ਵੀ ਕੋਰਟ ਹੋਰ ਜ਼ਿਆਦਾ ਕੋਈ ਸਖਤ ਫੈਸਲਾ ਸੁਣਾ ਦੇ, ਕਿਉਂਕਿ ਮਤਲਬ ਜੇਲ੍ਹਾਂ ਦੇ ਵਿੱਚ ਦੁੱਗਣੀ ਗਿਣਤੀ ਹੋ ਗਈ, ਸਟਰੈਂਥ ਹੈ ਜਿਹੜੀ 20-22 ਹਜ਼ਾਰ ਤੋਂ ਲੈ ਕੇ 45,000 ਤੱਕ ਪਹੁੰਚ ਗਈ। ਮਤਲਬ ਕੋਰਟਾਂ ਦੇ ਵਿੱਚ ਕੰਮ ਵੱਧ ਜਾਂਦਾ ਹੈ, ਮਾਨਯੋਗ ਜੱਜ ਸਾਹਿਬ ਹੋਰ ਜਿਹੜੇ ਕੰਮ ਹੁੰਦੇ ਨੇ ਉਹ ਉਹਨਾਂ ਦੇ ਉਹ ਕੰਮ ਰੁਕ ਜਾਂਦੇ ਨੇ, ਇਸ ਕਰਕੇ।
ਹੈਲੋ, ਹਾਂਜੀ, ਤੁਹਾਨੂੰ ਐ ਵੀ ਲੱਗਦਾ ਰਜਿੰਦਰ ਸਿੰਘ ਜੀ ਵੀ ਜਿਹੜੀ ਐਡੀ ਵੱਡੀ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ, 11,000 ਤੋਂ ਉੱਪਰ ਜ਼ਿਆਦਾ ਪਏ ਨੇ, ਉਹ ਵੀ ਸਮੇਂ ਲੱਗ ਰਿਹਾ ਹੈ?
ਹਾਂਜੀ।
ਹੈਲੋ,
ਹੈਲੋ।
ਹਾਂਜੀ, ਮੈਂ ਇਹ ਕਹਿ ਰਿਹਾ ਵੀ ਜਿਹੜੀ 11,000 ਪੰਨਿਆਂ ਦੀ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ, ਉਹਦੇ ਕਰਕੇ ਸਮਾਂ ਨਹੀਂ ਲੱਗ ਰਿਹਾ ਕੋਰਟ 'ਚ?
ਹੈਲੋ।
ਸੋ ਦੋਸਤੋ, ਇਹ ਸਾਡੇ ਨਾਲ ਰਜਿੰਦਰ ਸਿੰਘ ਜੁੜੇ ਸੀ ਮਾਨਸਾ ਤੋਂ, ਤੇ ਤੁਹਾਨੂੰ ਦੱਸ ਦਈਏ ਕਿ ਰਜਿੰਦਰ ਸਿੰਘ ਜੀ ਦੇ ਨਾਲ ਸਾਡਾ ਜਿਹੜਾ ਵਾਰਤਾਲਾਪ ਟੁੱਟ ਗਈ ਹੈ, ਫੋਨ ਟੁੱਟ, ਗੱਲਬਾਤ ਟੁੱਟ ਗਈ ਹੈ ਰਜਿੰਦਰ ਸਿੰਘ ਜੀ ਨਾਲ। ਤਾਂ ਹੋ ਸਕਦਾ ਤੁਹਾਨੂੰ ਸਵੇਰੇ ਵੀ ਦੱਸਿਆ ਸੀ ਕਿ ਕੁਝ ਟੈਕਨੀਕਲ ਪ੍ਰੋਬਲਮਾਂ ਕਰਕੇ, ਜਿਵੇਂ ਪੰਜਾਬ 'ਚ ਪਾਣੀ ਦੀ ਮਾਰ ਪੈ ਰਹੀ ਹੈ, ਜਿਸ ਕਰਕੇ ਫੋਨ ਕੱਟ ਦਿੰਦੇ। ਆ ਗਿਆ ਫੋਨ ਦਾ, ਦੁਬਾਰਾ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹੈਲੋ, ਹਾਂਜੀ ਡਾਕਟਰ ਸਾਹਿਬ, ਆਵਾਜ਼ ਆ ਰਹੀ ਹੈ?
ਹਾਂਜੀ। ਹਾਂਜੀ ਹਾਂਜੀ ਆ ਰਹੀ।
ਡਾਕਟਰ ਸਾਹਿਬ, ਤੁਹਾਨੂੰ ਐ ਲੱਗਦਾ ਨਹੀਂ ਵੀ ਜਿਹੜੀ 11,000 ਪੰਨਿਆਂ ਦੀ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ, ਉਹਦੇ ਕਰਕੇ ਤਾਂ ਨਹੀਂ ਕੋਰਟਾਂ 'ਚ ਟਾਈਮ ਲੱਗ ਰਿਹਾ?
ਹਾਂਜੀ, ਉਹਦੇ ਕਰਕੇ ਲੱਗੂਗਾ ਜੀ। ਉਹਦੀ ਸਾਰੇ ਦੀ ਦੇਖੋ ਫੋਟੋ ਸਟੇਟ ਵਗੈਰਾ ਕਰਨੀ ਹੈ, ਚਾਰ ਟਰੰਕ ਭਰੇ ਹੋਏ ਨੇ, ਚਾਰ ਟਰੰਕ ਫਿਰ ਹੁਣ ਉਹ ਮਤਲਬ ਉਹਨਾਂ ਦੀ ਫੋਟੋ ਕਰਕੇ, ਕਿਉਂਕਿ ਚਲਾਨ ਦੀ ਕਾਪੀ ਜਿਹੜਾ ਕੋਈ ਅਕਿਊਜ਼ ਹੁੰਦਾ ਉਹਦੇ ਵਕੀਲ ਨੂੰ ਜਿਹੜੀ ਚਲਾਨ ਦੀ ਕਾਪੀ ਤੇ FIR ਦੀਆਂ ਕਾਪੀਆਂ, ਇਹ ਸਰਕਾਰ ਦਾ ਕੰਮ ਹੁੰਦਾ ਹੈ, ਮਾਨਯੋਗ ਕੋਰਟਾਂ ਮਤਲਬ ਉਹਨਾਂ ਨੂੰ ਕਹਿ ਕੇ ਦਬਾਉਂਦੀਆਂ ਨੇ। ਇਹੀ ਪ੍ਰੋਸੈਸ ਇਹ ਹੈ, ਜਿਹੜੀ ਉਹ ਚਲਾਨ ਦੀ ਕਾਪੀ ਹੈ ਉਹਨੂੰ ਹੁਣ ਫੋਟੋ ਸਟੇਟ ਵਗੈਰਾ ਕਰਕੇ ਇਹਨਾਂ ਨੂੰ ਦਿੱਤੀ ਜਾਊਗੀ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਇਸ ਪੂਰੇ ਵਿਸ਼ੇ ਦਾ ਅਪਡੇਟ ਦਿੱਤੀ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਸਰ।
ਧੰਨਵਾਦ। ਇੱਕ ਆ ਸਾਡੇ ਹੁਣ ਨਾ ਗੱਟੇ ਮੰਗਦੇ ਫਿਰਦੇ ਸੀਗੇ ਜੀ, ਹੁਣ ਆਹ ਹੜ੍ਹ ਪੀੜਤਾਂ ਵਾਸਤੇ ਮਤਲਬ ਖਾਲੀ ਗੱਟਿਆਂ ਦੀ ਜਿਹੜਾ ਉਹ ਕਹਿ ਰਹੇ ਆ ਵੀ ਲੋਕ, ਉਹ ਸਾਰੇ ਆਪਾਂ ਵੀ ਅਪੀਲ ਕਰਦੇ ਆ, ਪਹਿਲਾਂ ਵੀ ਕੀਤੀ ਸੀ ਵੀ ਜੇ ਖਾਲੀ ਗੱਟੇ ਨੇ ਘੱਟ ਤੋਂ ਘੱਟ, ਜੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ, ਜਿਸ ਦੇ ਘਰੇ ਵੀ ਕੋਈ 5, ਕੋਈ 10, ਕੋਈ 20, ਕੋਈ 50, ਜਿੰਨੇ ਵੀ ਖਾਲੀ ਗੱਟੇ ਪਏ ਨੇ ਘੱਟ ਤੋਂ ਘੱਟ ਉਹ ਜ਼ਰੂਰ ਦਾਨ ਕੀਤਾ ਜਾਵੇ, ਕਿਉਂਕਿ ਉਹ ਮਤਲਬ ਉੱਥੇ ਹੜ੍ਹਾਂ ਦੇ ਵਿੱਚ ਇੱਕ ਮਤਲਬ ਕੰਧ ਦਾ ਕੰਮ ਕਰੂਗਾ ਉਹ, ਜਿਹਦੇ ਵਿੱਚ ਉਹ ਜਿਹੜੇ ਇਨਸਾਨ ਫਸੇ ਹੋਏ ਨੇ ਜਾਂ ਪਸ਼ੂ ਧਨ ਸਾਡਾ ਫਸਿਆ ਹੋਇਆ, ਉਹਨੂੰ ਮਤਲਬ ਕੁਛ ਨਾ ਕੁਛ ਉਹਦੇ ਨਾਲ ਜਿੰਨਾ ਕੁ ਤਿਲ ਫੁੱਲ ਆਪਣੀ ਸਹਾਇਤਾ ਹੋ ਸਕਦੀ ਹੈ ਕਰਕੇ ਆਪਾਂ ਪੁੰਨ ਦੇ ਭਾਗੀ ਬਣੀਏ, ਇਹ ਜ਼ਰੂਰ ਬੇਨਤੀ ਕਰਦੇ ਹਾਂ।
ਜ਼ਰੂਰ ਜੀ ਜੀ ਜ਼ਰੂਰ, ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ ਵੀ। ਸਾਡਾ ਦੋ ਵਾਰ ਫੋਨ ਟੁੱਟ ਵੀ ਕੱਟ ਵੀ ਗਿਆ ਸੀ, ਪਰ ਫਿਰ ਵਾਪਸ ਕਾਲ ਲੱਗ ਗਈ, ਵਧੀਆ ਗੱਲ ਹੈ। ਤੇ ਜਿਹੜੀ ਸਾਡਾ ਅੱਜ ਦਾ ਮੇਨ ਵਿਸ਼ਾ ਸੀ ਇਹ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀਆਂ ਮੁਸ਼ਕਿਲਾਂ ਵੱਧ ਗਈਆਂ ਨੇ। ਕੋਈ ਤੁਹਾਨੂੰ ਦੱਸ ਦਈਏ ਕਿ ਉਹ ਹੁਣ 6 ਸਤੰਬਰ ਤੱਕ ਉਹਨਾਂ ਨੇ ਨਿਆਂਇਕ ਹਿਰਾਸਤ ਵਿੱਚ ਵਾਧਾ ਕਰਤਾ ਗਿਆ ਹੈ। ਤੇ ਦੂਸਰਾ ਜਿਹੜਾ ਅੱਜ ਵੱਡਾ ਇੱਕ ਅਹਿਮ ਫੈਸਲਾ ਸੀ ਜੇਲ੍ਹ ਬੈਰਕ ਬਦਲਣ ਦਾ, ਉਹ ਵੀ ਕੋਰਟ ਨੇ ਨਾਮਨਜ਼ੂਰ ਕਰ ਦਿੱਤਾ ਹੈ। ਕੋਰਟ ਨੇ ਕਿਹਾ ਕਿ ਡੀਜੀ ਪੰਜਾਬ ਦੇ ਉੱਪਰ ਹੈ, ਅਸੀਂ ਪਹਿਲਾਂ ਵੀ ਜਵਾਬ ਦੇ ਚੁੱਕੇ ਹਾਂ। ਤੇ ਜਿਸ ਤੋਂ ਬਾਅਦ ਜਿਹੜੇ ਬਿਕਰਮ ਮਜੀਠੀਆ ਦੇ ਵਕੀਲ ਨੇ ਬੈਂਗਲੌਰ ਦੇ, ਉਹਨਾਂ ਨੂੰ ਸਪੈਸ਼ਲ ਅੱਜ ਬੁਲਾਇਆ ਗਿਆ ਸੀ, ਪਰ ਵੀਡੀਓ ਕਾਨਫਰੰਸ ਗੱਲ ਹੋਈ ਹੈ। ਤਾਂ ਜੋ ਵਕੀਲਾਂ ਨੂੰ ਦਾਅਵੇ ਕੀਤੇ ਜਾ ਰਹੇ ਵੀ ਅੱਜ ਬਿਕਰਮ ਮਜੀਠੀਆ ਨੂੰ ਦੁੱਧ ਚੋਂ ਵਾਲ ਵਾਂਗ ਬਾਹਰ ਕੱਢ ਕੇ ਲੈ ਜਾਵਾਂਗੇ, ਪਰ ਅਜਿਹਾ ਕੁਝ ਵੀ ਨਹੀਂ ਦਿਖਿਆ, ਕਿਉਂਕਿ ਵਿਜੀਲੈਂਸ ਬਿਊਰੋ ਨੇ ਜਿਹੜੀ 11,000 ਪੰਨੇ ਚਾਰਜ ਦਾਖਲ ਕੀਤੀ ਹੈ ਉਹ ਕਾਫੀ ਲੰਮੀ ਹੈ, ਜਿਸ ਕਰਕੇ ਅਦਾਲਤ ਨੂੰ ਟਾਈਮ ਲੱਗ ਰਿਹਾ। ਅੱਜ ਅਦਾਲਤ ਨੇ ਇਸ ਕਰਕੇ ਸਮਾਂ ਮੰਗਿਆ ਹੁਣ 6 ਸਤੰਬਰ ਤੱਕ ਦਾ, ਯਾਨੀ ਕਿ ਬਿਕਰਮ ਮਜੀਠੀਆ ਹੋਰ ਜੇਲ੍ਹ ਦੇ ਵਿੱਚ ਰਹਿਣਗੇ। ਜਿਹੜੇ ਉਹਨਾਂ ਦੇ ਵਕੀਲਾਂ ਦੇ ਦਾਅਵੇ ਸੀ ਉਹ ਫੇਲ ਹੁੰਦੇ ਸਾਬਤ ਆਏ ਨੇ। ਤੇ ਇਸ ਤੋਂ ਇਲਾਵਾ ਸਾਡੇ ਨਾਲ ਜਿਹੜੇ ਰਜਿੰਦਰ ਸਿੰਘ ਜੁੜੇ ਸੀ, ਉਹਨਾਂ ਨੇ ਇੱਕ ਅਪੀਲ ਕੀਤੀ ਹੈ ਤੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਅੱਜ ਪੰਜਾਬ ਦੇ ਕਾਫੀ ਸਾਰੇ ਸ਼ਹਿਰ ਪਾਣੀ ਦੇ ਮਾਰ ਥੱਲੇ ਡੁੱਬੇ ਹੋਏ ਨੇ, ਪਿੰਡਾਂ ਪਿੰਡਾਂ ਦੇ ਘਰਾਂ 'ਚ ਪਾਣੀ ਵੜ ਚੁੱਕਿਆ ਹੈ ਤੇ ਜਿਨ੍ਹਾਂ ਦੇ ਕੋਲ ਕੋਈ ਫਾਲਤੂ ਘਰਾਂ ਵਿੱਚ ਗੱਟੇ, ਯਾਨੀ ਕਿ ਬੋਰੇ ਜਿਹਨੂੰ ਆਪਾਂ ਕਹਿੰਦੇ ਆ, ਉਹ ਹੈਗੇ ਨੇ, ਤਾਂ ਉਹ ਦਾਨ ਕਰਨ ਵੀਰ ਸੱਜਣ, ਤਾਂ ਕਿ ਉਹਨਾਂ ਲੋਕਾਂ ਤੱਕ ਇੱਕ ਮਦਦ ਪਹੁੰਚਾਈ ਜਾ ਸਕੇ। ਇਹ ਗੱਟਿਆਂ ਦੇ ਵਿੱਚੋਂ ਮਿੱਟੀ ਭਰ ਕੇ ਜਾਂ ਸੀਮਿੰਟ ਭਰ ਕੇ ਕੁਝ ਵੀ ਕਰਕੇ ਉਹ ਆਪਣੇ ਪਾਣੀ ਦੇ ਬੰਨ ਨੂੰ ਰੋਕ ਸਕਣਗੇ। ਸੋ ਦੋਸਤੋ, ਇਸ ਸਮੇਂ ਸਾਰਿਆਂ ਨੂੰ ਦੁਆਵਾਂ ਕਰਨ ਦੀ ਲੋੜ ਹੈ ਪੰਜਾਬ ਵਾਸੀਆਂ ਨੂੰ, ਕਿਉਂਕਿ ਪੰਜਾਬ ਤੇ ਇੱਕ ਮਾੜਾ ਸਮੇਂ ਚੱਲ ਰਿਹਾ ਪਾਣੀ ਦੀ ਮਾਰ ਦਾ। ਇਹ ਸਾਡੇ ਅੱਜ ਸ਼ਾਮ ਦੇ ਮੁੱਦੇ ਸੀਗੇ ਤੇ ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈ ਦੇ ਮੁੱਦੇ ਲੈ ਕੇ। ਤੁਸੀਂ ਉੱਤਰ ਦੇਖੋ aone punjabi tv ਚੱਲਦੀਆਂ ਬਾਕੀ ਦੀਆਂ ਖਬਰਾਂ ਤੇ ਮੈਨੂੰ ਦਿਓ।